ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਪਿੰਡ ਮਾਨ ਜਿੱਥੇ ਕਿ ਜ਼ੀਰੋ ਗਰਾਊਂਡ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਜਿਹੜੀਆਂ ਤੁਹਾਡੇ ਨਾਲ ਪ੍ਰਦਰਸ਼ਕਾਂ ਨਾਲ ਸਾਂਝੀਆਂ ਕਰ ਲਏ ਆਂ ਸੋ ਘਰ ਦੇ ਵੀ ਜਿਹੜੇ ਹਾਲਾਤ ਨੇ ਉਹ ਵੀ ਕੋਈ ਏਡੇ ਜ਼ਿਆਦਾ ਵਧੀਆ ਨਹੀਂ ਹੈਗੇ ਸੋ ਪਹਿਲਾਂ ਵੀ ਜਿਹੜੇ ਘਰ ਦੇ ਹਾਲਾਤ ਜਿਹੜੇ ਕੋਈ ਜ਼ਿਆਦਾ ਵਧੀਆ ਨਹੀਂ ਪਰ ਜਿਹੜੀ ਹੜ੍ਹ ਦੀ ਜਿਹੜੀ ਮਾਰ ਪੈਣ ਦੇ ਨਾਲ ਘਰ ਦੇ ਹਾਲਾਤ ਜਿਹੜੇ ਹੋਰ ਵਿਗੜ ਗਏ ਨੇ ਸੋ ਸਾਡੇ ਨਾਲ ਮਾਤਾ ਜੀ ਇੱਥੇ ਨੇ ਉਹਨਾਂ ਦੇ ਮਾਤਾ ਜੀ ਨਾਲ ਗੱਲਬਾਤ ਕਰਦੇ ਆਂ ਸਾਰੀ ਬੱਸ ਉਹ ਨਾਲ ਜੀ ਸਤਿ ਸ੍ਰੀ ਅਕਾਲ ਭਾਜੀ ਕੀ ਕੀ ਮਤਲਬ ਆ ਆਪਣਾ ਨਾ ਮਿੰਟੋ ਕਿਹੜਾ ਮਰਦੀ ਪਿੰ ਏ ਬੱਚਾ ਮੇਰਾ ਪੋਤਰਾ ਹਾਂਜੀ ਅਰ ਇਹ ਤੇ ਗੰਪੀ ਕੋ ਨਾ ਕੋਈ ਆਇਆ ਹੀ ਅਜ ਤੱਕ ਨਾ ਸਾਡੇ ਘਰ ਤੱਕ ਕੋਈ ਆਇਆ ਹੀ ਤੇ ਸਾਨੂੰ ਇੱਥੇ ਪੀ ਸਾਡੇ ਕਮਰੇ ਪੈਣੇ ਮਤ ਪਰਿਵਾਰ ਚਾ ਕੋ ਪਰਿਵਾਰ ਪਰਿਵਾਰ ਤੇ ਮੈਂ ਪੋਤਰਾ ਆ ਪੋਤਰਾਂ ਦੀ ਦੋਵੇਂ ਆਂ ਹਾਂ ਹੀ ਦੋਵੇਂ ਆਂ ਹੋਰ ਨਹੀਂ ਕੋਈ ਵੀ ਸਾਡੇ ਨਾਲ ਅਸੀਂ ਦੋਵੇਂ ਰਹਿੰਦੇ ਜਿੱਥੇ ਮਰਜ਼ੀ ਪੜਾ ਕਰ ਲੋ ਦੋਵੇਂ ਆਂ ਹਾਂ ਮੈਂ ਤਾਂ ਮੁੱਢ ਦੀ ਗੱਲ ਹੈ ਮੁੰਡੇ ਨੂੰ ਟੈਗ ਹੋ ਗਿਆ ਸੀ ਹਾਂਜੀ ਕਿੰਨੇ ਦਿਨ ਪਹਿਲਾਂ ਉਹਨ ਟੈਂਸਾ ਰੋ ਗਿਆ ਹਾਂ ਟੈਂ ਟੈਂ ਆ ਮੁੰਡਾ ਛੋਟਾ ਜਿਹੜਾ ਜਦੋਂ ਹੋਇਆ ਪਹਿਲਾ ਬੱਚਾ ਸੀ ਇਹਦੀ ਮਤ ਮਾਂ ਇਹਦੀ ਕਿੱਥੇ ਮਾਂ ਅਜੇ ਚੜ ਗਿਆ ਉਹਨੇ ਵਿਆਹ ਕਰਾ ਲਿਆ ਹੋਰ ਹਾਂਜੀ ਨਾ ਪਿਓ ਚੜ ਗਿਆ ਤੇ ਬਡੇ ਨੂੰ ਮਿਟਾਇਕ ਹੋ ਗਿਆ ਸੀ ਉਹ ਵੀ ਇਤਰਾ ਹੋ ਗਿਆ ਪਰ ਕਿੰਨੇ ਚਿਰ ਦਾ ਬੱਚਾ ਸੀ ਜਦੋਂ ਮਤਲਬ ਇਹ ਹੈਗਾ ਇਹ 1.5 ਸਾਲ ਦਾ ਹਾਂ ਉਹਨ ਟੈਂ ਨਗਰ ਵਾਲਾ ਕਿੰਨਾ ਹੋ ਗਿਆ ਹੈ ਮੈਂ 50 ਸਾਲਾਂ ਦਾ ਹਾਂਜੀ ਉਹਦਾ ਛੋਟਾ ਜੇ ਕੀ ਕੰਮ ਕਰ ਕੀ ਕਰਦੇ ਹੈਗੇ ਉਹ ਹਮੇਸ਼ਾ ਡੇੜੀ ਦਾ ਪਾਈ ਕਰਦਾ ਸੀ ਹੋਰ ਉਹਨੇ ਕਰਨਾ ਸੀ ਇਹ ਉਹ ਕਢਾਈ ਢੂੜੀ ਜਾਂਦਾ ਸੀ ਤੇ ਚੱਲ ਕੰਮ ਕਰਦਾ ਚੱਲਦਾ ਜਾਂਦਾ ਸੀ ਤੇ ਹੁਣ ਜਿਉਂ ਐ ਤਰ੍ਹਾਂ ਹੋਇਆ ਉਹਨਾਂ ਦਾ ਇਤਨਾ ਹੀ ਟਟਵਾਇ ਪੈ ਗਈ ਸਾਡੇ ਘਰ ਮਤ ਜਦੋਂ ਡੈਥ ਹੋ ਗਈ ਤੇ ਫਾਜ਼ਲ ਸਾਹਿਬ ਦੀ ਉਸ ਤੋਂ ਬਾਅਦ ਇਹਦੀ ਜਿਹੜੀ ਮਾਂ ਵਾ ਕਿਨੇ ਚੜਬਾਦ ਜਿਹੜੀ ਚਲੀ ਔਰ ਭੋਗ ਤੇ ਚੜ ਗਈ ਭੋਗ ਦੁਬਾਰਾ ਚੜ ਗਈ ਹਾਂ ਜਿਹੜਾ ਰਸਮੀ ਜਵਾਜ ਭੋਗੀ ਜਿਹੜਾ ਸਪੋਰਟ ਦਿੱਤਾ ਹਾਂ ਉਹ ਹੀ ਕਰਕੇ ਚੜ ਗਈ ਤਮੜਕੇ ਨਹੀਂ ਹੋ ਵਾਈ ਉਹਦੇ ਜਿਹੜੇ ਮਾਪਿਓ ਨੇ ਜਾਂ ਉਹਨਾਂ ਕਰੀ ਅਪਰੋਚ ਕੀਤੀ ਨਾ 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 ਹੋਣਾ ਉਹਨਾਂ ਨੇ ਆਖਿਆ ਵੀ ਚਾਹੇ ਜਾਜ ਉਹ ਆਰੇ ਵੀ ਅੱਜ ਵੀ ਜਾਣਾ ਤੇ ਕੱਲ ਵੀ ਜਾਣਾ ਤੁਸੀਂ ਜਾਣ ਦੋ ਇਹਨੂੰ ਮੈਂ ਤਾਂ ਚੋਰੀ ਲੈ ਕੇ ਹੀ ਮੈਂ ਰੇਠੇ ਨਹੀਂ ਹਾਂ ਤੇ ਚੋਰੀ ਲੈ ਕੇ ਚਲੇਗੀ ਮੁੰਡਾ ਮੇਰੇ ਕੋਲ ਹੀ ਮੁੰਡਾ ਛੱਡ ਕੇ ਤਾਂ ਚਲੀ ਗਈ ਹਾਂ ਤਾਂ ਕਿਤੇ ਲੱਗਦਾ ਨਹੀਂ ਇੱਕ ਕੁਦਰਤ ਨੇ ਉਦਾਂ ਮਤਲਬ ਪੱਛਮਾਰਤਾ ਤੇ ਉਤੋਂ ਫੇਰ ਜਿਹੜਾ ਮਤਲਬ ਇਹ ਵੀ ਮਾਰਤਾ ਜਿੱਦ ਤੱਕ ਮਾਰ ਮਾਰ ਹਾਂਜੀ ਕੀ ਕਰਨਾ ਫਿਰ ਹੁਣ ਇਹੋ ਕੋਈ ਆ। ਕਦੀ ਮਾਤਾ ਬੱਚੇ ਨੇ ਕਦੀ ਮਾਂ ਦਾ ਜਾਂ ਪਿਓ ਦਾ ਜਗਰ ਨਹੀਂ ਕਰਦੀ। ਪਿਓ ਉਹ ਰਾ ਕਰਦਾ ਮਾਂ ਦਾ ਨਹੀਂ ਖੜੀ ਨਾ ਲਿਆ ਮਾਂ ਦਾ ਨੂੰ ਪਤਾ ਹੀ ਨਹੀਂ ਹਣਾ। ਬਹੁਤਾ ਛੋਟਾ ਸੀ। ਆ ਬੈਠ ਬੈਂਦਾ ਵੀ ਨਹੀਂ ਹੁੰਦਾ ਰੇ ਜਰੋਂਡੀ ਗੀ। ਆ ਵੀ ਬੈਂਦਾ ਨਹੀਂ ਹੁੰਦਾ। ਪਿਓ ਉਹ ਥੋੜਾ ਜਿਆਦਾ ਧਿਆਨ ਹੀ ਹੈ ਨਾ ਪਿਓ ਨੂੰ ਜਿਆਦਾ ਕਰਦਾ। ਕੱਲ ਵੀ ਆਖਣ ਡਿਆ ਸੀ ਆ ਕਮਰਾ ਉਹਨਾਂ ਦਾ ਸੀ ਤੇ ਆ ਮੇਰਾ ਸੀ। ਤੇ ਆਖਣ ਡਿਆ ਸੀ ਮੇਰੇ ਡੈਡੀ ਦਾ ਕਮਰਾ। ਤੇ ਮਾਨ ਨੂੰ ਨਹੀਂ ਕਰੀ ਨਾ ਯਾਰ ਜੁਰ ਕੀਤਾ ਮੈਂ ਤਾਂ ਖੁਦ ਅਸੀਂ ਜਦੋਂ ਅਜਿਹੀਆਂ ਵੀਡੀਓ ਜਦਾਂ ਬਣਾਉਂਦੇ ਆ ਸਾਡਾ ਆਪ ਦਾ ਮਨ ਨਹੀਂ ਇਦਾਂ ਦੀ ਗੱਲਬਾਤ ਕਰਨ ਦਾ ਪਰ ਕਿਤੇ ਲੱਗਦਾ ਕੁਦਰਤ ਦੀ ਮਾਰ ਆ ਜਾਂ ਮਤਲਬ ਉੱਥੇ ਕੋਈ ਨਹੀਂ ਤੇ ਬੜੇ ਵੱਡੇ ਜਿਹੜੇ ਠੱਕੇ ਜਿਹੜੇ ਲੱਗ ਜਾਂਦੇ ਇਦਾਂ ਦੇ ਤਾਂ ਮਾ ਤਾਂ ਫਿਰ ਇਹ ਬੱਚੇ ਨੂੰ ਜਿਹੜੀ ਸਾਰੀ ਪਰਵਰ ਜਿਹੜੀ ਤੁਸੀਂ ਆ ਵੀ ਕੀਤੀ ਆ ਵੀ ਕੀਤੀ ਮੈਂ ਹਾਂ ਜੋ ਵਿਚਾਰਾ ਹੋਇਆ ਉਹ ਦੋਂਦਾ ਮੇਰੇ ਕੋਲੇ ਹਾਂਜੀ ਹਾਂ ਵੀ ਉਹ ਦੋਂਦਾ ਮੇਰੇ ਕੋਲੇ ਆ ਜੋ ਕੀ ਮੈਨੂੰ ਲੱਗਦਾ ਨਹੀਂ ਜੀ ਮਤਲਬ ਇੱਥੇ ਦਹਾਂ ਨੌਵਾਂ ਦੀ ਕਿਰਤ ਕਰਦੀ ਰਹਿੰਦਾ ਫਿਰ ਕਰਦੀ ਕੋ ਪੈਨਡਲ ਐ ਨਾ ਰੀ ਮਦਦ ਕਰਦੇ ਇੱਥੇ ਰਹਿਣ ਸਿਰਫ ਬਣ ਸਕਦਾ ਪਰ ਜੇਕਰ ਸੋਚ ਹੁੰਦੀ ਹੂੰ ਸੋ ਛੁੰਡੀ ਰਫੇ ਰਾਈਕਰ ਰੈਂਡੀ ਦਾ ਸਭ ਕੋਈ ਬਣ ਜਾਂਦਾ ਹੈ ਤੇ ਪਰ ਹੋ ਰਹੀ ਨਹੀਂ ਰ ਮੈਂ ਫਿਰ ਨਹੀਂ ਉਹ ਰਹੀ ਹਾਂ ਨਾ ਉਹ ਨੰਬਰ ਤੇਰਾ ਆਖੇ ਮੈਂ ਆ ਜਾ ਚੱਲ ਅਹੀਂ ਤੇਰਾ ਨਾਲ ਹੀ ਆ ਉਹ ਨਹੀਂ ਮੰਨੀ ਦਾ ਵਾਂਡੀ ਮੇਰਾ ਸਾਦਾ ਹੀ ਨਹੀਂ ਮੈਂ ਚਲੋ ਨਹੀਂ ਸਰਦਾਰ ਚਲੋ ਮਤਲਬ ਕਦੀ ਫੇਰ ਵਿਆਹ ਦਾ ਕਦੀ رابطہ ਹੋਇਆ ਜਾਂ ਬੱਚਿਆਂ ਨਾਲ ਕਦੀ ਉਹਨਾਂ ਨੇ ਮੰਗ ਕੀਤੀ ਜਾਂ ਕਦੀ ਮੂਰ ਕੀਤਾ ਨਹੀਂ ਨਾ ਨਾ ਉਹ ਨਹੀਂ ਘੱਡੀ ਆਈ ਉਹ ਆਈ ਨਹੀਂ ਘੱਡੀ ਨਾ ਮੈਂ ਤਾਂ ਏਡੀ ਮਤਲਬ ਬੇਵੱਸ ਜਿਹੜੀ ਮਾਂ ਹੋ ਗਈ ਕਦੀ ਬੱਚੇ ਦਾ ਜਿਹੜਾ ਮੂੜ ਔਰਾਂ ਕੋ ਬੱਚਾ ਹੋਰ ਉਹਨੂੰ ਜੁੜ ਗਿਆ ਉਹਨੇ ਕੀ ਲੈਣਾ ਹਣਾ ਹਾਂ ਫੇ ਉਹਨੂੰ ਕੋ ਹੋਰ ਬੱਚਾ ਤੋਂ ਆਪਣੇ ਬੱਚੇ ਨੂੰ ਉਹਨੂੰ ਸੰਭੂਗੇ ਕਿ ਉਹਨੂੰ ਸੰਭੂਗੇ ਇਹ ਹੁਣ ਸਾਡੇ ਕੋਲ ਹੀ ਹਾਂ ਫੇ ਇਹ ਸਾਡੇ ਕੋਲ ਬੋਲੇ ਇਸ ਮਸੂਮ ਬਾਰੇ ਕਦੀ ਮਤਲਬ ਸੋਚਿਆ ਨਹੀਂ ਉਹਨੇ ਨਹੀਂ ਘੱਡੀ ਆਖਿਆ ਮਤਲਬ ਹੁਣ ਮੈਂ ਤਬਰੇ ਵੀ ਦੇਖੇ ਨੇ ਤੇਰੇ ਮਤਲਬ ਹਰ ਤੋਂ ਪਹਿਲਾਂ ਵੀ ਜਿਹੜੇ ਕੋਈ ਕੰਡੀਸ਼ਨ ਏਡੀ ਕੋ ਵਧੀਆ ਨਹੀਂ ਆ ਗਈ ਤੇ ਇਹ ਪਾਣੀ ਦੀ ਮਾਰ ਪਿੰਡ ਦੇ ਵਿੱਚ ਵਜਨ ਦੇ ਨਾਲ ਸਗੋਂ ਜਿਹੜੀ ਸਥਿਤੀ ਜਿਹੜੀ ਹੋਰ ਖਰਾਬ ਹੋ ਗਈ ਥੱਲੇ ਜਿਹੜੀ ਨੀਹਾਂ ਦੇ ਵਿੱਚ ਵੀ ਕਾਫੀ ਪਾਣੀ ਜਿਹੜਾ ਚੱਲ ਗਿਆ ਚਲੋ ਬਾਰਿਸ਼ ਵੀ ਕਾਫੀ ਜਿਹੜੀ ਲੰਮੇ ਸਮੇਂ ਤੱਕ ਜਿਹੜੀ ਪੈਂਦੀ ਰਹੀ ਹੈ ਰਹਿੰਦੇ ਨਹੀਂ ਆ ਬਾਹਰ ਪਤਾ ਜੋ ਪਾਣੀ ਚੋਂਦਾ ਤੇ ਪਾਣੀ ਅੰਦਰਾਂ ਜਾਣ ਵੜਿਆ ਤੇ ਬਾਹਰ ਹੀ ਉੱਥੇ ਕੇ ਕਰ ਕੇ ਰਕਡ ਕਰ ਕੇ ਹਣੇ ਘਰ ਖਲੋਂਦਾ ਹੀ ਨਹੀਂ ਅਸੀਂ ਤਾਂ ਪਿਆ ਕਿਹੜਾ ਸਾਡੇ ਉੱਤੇ ਨਾ ਲੱਗ ਜਾਣ ਲੱਗ ਪੈਣੇ ਆ ਕਦੀ ਮਾਤਾ ਕਦੀ ਐਨਆਰਈ ਵੀਰ ਜਾਂ ਹੋਰ ਸਮਾਜ ਸੇਵੀ ਸੰਸਥਾਨਾਂ ਜਾਂ ਪਿੰਡ ਦੇ ਵਿੱਚ ਕਰਦੇ ਰਸੂਖ ਵਾਲੇ ਬੰਦੇ ਨੇ ਕਦੀ ਉਹਨਾਂ ਕਦੀ ਇਧਰ ਨੂੰ ਕਦੀ ਅਪਰੋਚ ਕੀਤੀ ਜਾਂ ਦੇਤੀ ਨਾ ਜੀ ਨਾ ਕੋਈ ਵੀ ਨਹੀਂ ਕਰਿਆ ਮਤਲਬ ਤੂੰ ਬੜਾ ਕੰਮ ਕਰਦਾ ਮੈਂ ਕੋਈ ਵੀ ਨਹੀਂ ਮੈਂ ਬਸ ਇਹਨੂੰ ਸੰਭਾਲਦੀ ਜੇ ਕੰਮ ਮੈਂ ਕਰਨਾ ਹੁਣ ਕਿਵੇਂ ਮਾਤਾ ਜਿਹੜਾ ਸਾਰੇ ਆਮ ਕੋ ਪੰਜ ਚਾਰ ਜੀ ਕਰਦੇ ਹੁਣ ਤਾਂ ਫਿਰ ਜਾ ਕੇ ਤੇ ਘਰਾਂ ਦੇ ਵਿੱਚ ਮਤਲਬ ਰਸੋਈਆਂ ਚੱਲਦੀਆਂ ਨੇ ਘਰਾਂ ਦੀ ਮਤਲਬ ਚੱਲਦੇ ਨੇ ਸਰਕਲ ਚੱਲਦੇ ਨੇ ਮਤਲਬ ਇਹਦਾ ਦੁੱਧ ਜਾਂ ਸਾਰਾ ਰਸਨ ਪਰਦੇ ਕਿਵੇਂ ਮਤਲਬ ਚੱਲਦਾ ਚੱਲ ਪਰਸਨ ਮਿਲਦੀ ਮੈਨੂੰ 1500 ਰੁਪਇਆ ਤੋ ਉਹਨਾਂ 올ਟਾਈਮ ਬਰਸ ਕਰੀ ਜਾਨੀ ਇਹਦਾ ਦੁੱਧ ਰੱਦ ਵੀ ਹੋ ਰਿਆ ਨਹੀਂ ਮਤਲਬ 1500 ਰੁਪਏ ਨਾਲ ਗੁਜ਼ਾਰਾ ਕਰਨਾ ਬੜੀ ਇੱਕ ਐਮੀਦਰਖਾਉਣ ਵਾਲੀ ਗੱਲ ਆ ਅਸੀਂ 70 80 ਰੁਪਏ ਕੇ ਲੀਟਰ ਜਿਹੜਾ ਇਸ ਟਾਈਮ ਮਤਲਬ ਇਦਾਂ ਦੇ ਪਰਵੋਤ ਲਾ ਕੇ ਜਿਹੜੀ ਮਾਰ ਵਜ ਦੀ ਕੋਈ ਨਹੀਂ ਗਾੜੀਆਂ ਫਿਰ ਅੱਧਾ ਕਿਲੋ ਡੁੱਧ ਰਹਿ ਆਉਣੀ ਐ ਇਹ ਉਹਦੇ ਚੋਂ ਇਹਨੂੰ ਮੂੰਹ ਵਿੱਚ ਚਾਹ ਬਣਾ ਲੈਣੀ ਐ ਤੇ ਘਟਕ ਵਿੱਚ ਦੁੱਧ ਪਾ ਲੈਣੀ ਹਰ ਪਹਿਲਾਂ ਕੀ ਕਰਾਂ ਹੋਰ ਖਰਾਕ ਹੋਣਾ ਇਹਨੂੰ ਕਾਰੀਜ ਬਚਾਰੇ ਨੂੰ ਜੜਨੀ ਐ ਇਤਰਾ ਹੀ ਆ ਕੇ ਰੋਟੀ ਪਾਣੀ ਖਾ ਲੈਿੰਦਾ ਮਾਸਾ ਕਿਨਾਂ ਕੀ ਮਾਤਾ ਜਿਹੜੀਆਂ ਸਮਾਜ ਸੇਵੀ ਸੰਸਥਾ ਨੇ ਕਦੀ ਉਹਨਾਂ ਮਤਲਬ ਮਹੀਨੇ ਦਾ ਕਦੀ ਕੋਈ ਰਾਸ਼ਨ ਕਦੀ ਅਪਰੋਚ ਕੀਤੀ ਨਹੀਂ ਕਦੀ ਨਾ ਨਾ ਇਹ ਤਾਂ ਨਹੀਂ ਕੋਈ ਵੀ ਕਰਦਾ ਮੇਰਾ ਕਰਕੇ ਨਾ ਪੁੱਛਿਆ ਨਹੀਂ ਰ ਕਰਨਾ ਇੱਥੇ ਕਿਤੇ ਕਦੀ ਕੋਈ ਆਇਆ ਹੀ ਨਹੀਂ ਵੀ ਕੀ ਹਾਲ ਹੈ ਤੁਹਾਡਾ ਕੀ ਨਹੀਂ ਇਹ ਕਰਨਾ ਇੱਥੇ ਸਾਡੇ ਨਾਲ ਕਿਨੇ ਮਾਤਾ ਕੋਈ ਲੈਟਰਨ ਬਾਥਰੂਮ ਵੀ ਮੇਰੇ ਖਾਲਾ ਨਹੀਂ ਕਰ ਬਣਿਆ ਹੈਗਾ ਜੀ ਉੱਧਰ ਮੜਾ ਜੀ ਹੂੰ ਪਾਣੀ ਦਾ ਮਤਲਬ ਜਿਹੜਾ ਸਰਕਲ ਬਚਾਉਂਦਾ ਪਾਣੀ ਦਾ ਪ੍ਰਬੰਧ ਹੈ ਪਾਣੀ ਟੁੱਟੀ ਆ ਜਿਹੜੀ ਸਰਕਾਰੀ ਲੱਗੀ ਹੋ ਉਹ ਲਵਾਈ ਹੈ ਦੇ ਉਹ ਵੀ ਹੁਣ ਬੰਦਿਆ ਜੋ ਮੀਮਾ ਪਏ ਉਹ ਵੀ ਬੰਦ ਹੋਣਾ ਉਹ ਨਲਕੇ ਤੋਂ ਲਿਆ ਰਿਹਾ ਕਿ ਕਪੜੇ ਧੋਣ ਦੇ ਹੀ ਮਤਲਬ ਬੱਚਾ ਜਾਂਦਾ ਸਕੂਲੇ ਥੋੜਾ ਬੋਤਾ ਜੀ ਦਾੰਗਾਂ ਵਾਲੀ ਸੈਂਟਰ ਬਣੇ ਨੇ ਪਰ ਜਾਂਦਾ ਆਹੋ ਇੱਥੇ ਜਾਂਦਾ ਪਿੰਡ ਹਾਂ ਪਿੰਡ ਜਾਂਦਾ ਹੈ ਅੰਗਲਵਾੜੀ ਚ ਆਹੋ ਉੱਥੇ ਜਾਂਦਾ ਸਕੂਲ ਮਤਲਬ ਕੀ ਜਿਹੜੇ ਐਨਆਰਆਈ ਵੀਰ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਗਰੀਬ ਬੰਦ ਲੋੜਵੰਦ ਪਰਿਵਾਰਾਂ ਦੀ ਜਿਹੜੀ ਸੇਵਾ ਕਰਦੀ ਰਹੀ ਮਨ ਮਿਹਰ ਪੈਂਦੀ ਆ ਤੇ ਮਤਲਬ ਕੀ ਉਹਨਾਂ ਤੋਂ ਆਸ ਜਿਹੜੀ ਮਤਲਬ ਕਰਦੇ ਮਦਦ ਜੀ ਮੰਗਰਾਦੇ ਉਹ ਆ ਨਹੀਂ ਕੋਵਿਡਿੰਗ ਆ ਕੀ ਮਤਲਬ ਕੋਠੇ ਪੈਣੇ ਚਾਹੀਦੇ ਨੇ ਕੋਠੇ ਪੈਣੇ ਚਾਹੀਦੇ ਸਾਡੇ ਹਾਂਜੀ ਕੋਈ ਰਸਤਾ ਜਿਹੜੀ ਕੋ ਮਹੀਨੇ ਦਾ ਕੋ ਰਾਸ਼ਨ ਬੰਦੀ ਬੰਨਣਾ ਚਾਹੀਦਾ ਬੰਨੋ ਬੰਨਣਾ ਰਾਸ਼ਨ ਮਿਲ ਜੀਦਾ ਹਾਂਜੀ ਸੋ ਇਹ ਸਨ ਪਿੰਡ ਮਾਨ ਦੇ ਵਿੱਚ ਮਾਤਾ ਜੀ ਜਿਹਨਾਂ ਦੇ ਵੱਲੋਂ ਪਰਿਵਾਰਕ ਵਿੱਚ ਕੋਈ ਕਮਾਉਣ ਵਾਲਾ ਵੀ ਸਰਕਲ ਨਹੀਂ ਆ ਸੋ ਤੁਹਾਡਾ ਬੱਪਾ ਹੈਗਾ ਸੀ ਬੱਚਾ ਸੀ ਉਸ ਦੀ ਜਿਹੜੀ ਡੈਥ ਹੋ ਗਈ ਪਰਿਵਾਰਕ ਮੈਂਬਰ ਦੀ ਸੋ ਮਾਤਾ ਜਿਹੜੀ ਉਹ ਤੋਂ ਡੈਥ ਹੋਣ ਤੋਂ ਮਗਰੋਂ ਜਿਹੜੀ ਉਸ ਦੀ ਵਾਈਫ ਜਿਹੜੀ ਉਸ ਬੱਚੇ ਨੂੰ ਸੋਮ ਨੂੰ ਜਿਹੜੀ ਛੱਡ ਕੇ ਜਿਹੜੀ ਚਲ ਗਈ ਕਿਤੇ ਸੋ ਪਰਿਵਾਰ ਦੇ ਵਿੱਚ ਕੋਈ ਹੋਰ ਜਿਹੜਾ ਮਲਕਮਾਉਣ ਵਾਲਾ ਸਰਕਲ ਜਿਹੜਾ ਬਿਲਕੁਲ ਬੰਦ ਹੋ ਚੁੱਕਾ ਸੋ ਸਮਾਜ ਸੇਵੀ ਸੰਸਥਾ ਜਾਂ ਐਨ ਆਰ ਆਈ ਵੀਰ ਨੇ ਕੋ ਇਹਨਾਂ ਦੀ ਮਦਦ ਦੀ ਜਿਹੜੀ ਆ ਕਰਨ ਜਾਂ ਕਮਰੇ ਵੀ ਜਿਹੜੇ ਇੱਥੇ ਰਾਂਡਛੇਰੇ ਦੇ ਲਾਇਕ ਬਿਲਕੁਲ ਨਹੀਂ ਆ ਸੋ ਪਹਿਲਾਂ ਹੀ ਜਿਹੜੇ ਕਮਰੇ ਦੀ ਸਥਿਤੀ ਜਿਹੜੀ ਬਿਲਕੁਲ ਨਾਜ਼ੁਕ ਬਣੀ ਸੀ ਸੋ ਇਸ ਹਾਰ ਦੀ ਮਾਰ ਜਿਹੜੀ ਹੈ ਕੁਦਰਤੀ ਮਾਰ ਪੈਣ ਦੇ ਨਾਲ ਕਮਰੇ ਦੀ ਜਿਹੜੀ ਹਾਲਤ ਹੈ ਬਿਲਕੁਲ ਦੁਰਦਸ਼ਾ ਜਿਹੜੀ ਬਿਲਕੁਲ ਹੀ ਵਿਗੜ ਚੁੱਕੀ ਆ ਸੋ ਇਹਨਾਂ ਦੇ ਵੀਰ ਜਾਂ ਸਮਾਜ ਸੇਵੀ ਸੰਸਥਾ ਜਿਹੜੀਆਂ ਕਡੇ ਚੈਨਲ ਦੇ ਮਾਧਮ ਨਾਲ ਜਿਹੜੀ ਇਸ ਖਬਰ ਨੂੰ ਜਿਹੜੇ ਦੇਖ ਰਹੇ ਨੇ ਸੋ ਇਹਨਾਂ ਤੱਕ ਜਰੂਰ ਜਿਹੜੀ ਇਹ ਅਪਰੋਚ ਕਰਨ ਪਿੰਡ ਮਾਨ ਜ਼ਿਲ੍ਹਾ ਗੁਰਦਾਸਪੁਰ ਡੇਰਾ ਬਾਬਾ ਨਾਨਕ ਸੋ ਇਸ ਮਾਸੂਮ ਨੂੰ ਵੀ ਜਿਹੜਾ ਦੁੱਧ ਹੈ ਜਾਂ ਆਪਣੇ ਰਸਤੇ ਜਿਹੜੀ ਉਹ ਵੀ ਇੱਕ ਬੜੀ ਚੁਣਵੀ ਜਿਹੜੀ ਮਿਲਦੀ ਆ ਖਿੱਚ ਤੋ ਮਿਲਦੀ ਆ ਸੋ ਲੋੜਿੰਦਾ ਜਿਹੜਾ ਸਮਾਨ ਇਸ ਮਾਸੂਮ ਨੂੰ ਵੀ ਜਿਹੜੇ ਨਹੀਂ ਮਿਲਦੇ ਸੋ ਦੁੱਧ ਵੀ ਜਿਹੜਾ ਸਰਫੇ ਦਾ ਜੋ ਰਾਸ਼ਨ ਭਾਂ ਵੀ ਜਿਹੜਾ ਸਰਫੇ ਦਾ ਜਿਹੜਾ ਘਰ ਦੇ ਵਿੱਚ ਲਿਆ ਆ ਕੇ ਜਿਹੜਾ ਇਸਤੇਮਾਲ ਜਿਹੜਾ ਇਹਨਾਂ ਵੱਲੋਂ ਕੀਤਾ ਜਾ ਰਿਹਾ ਸੋ ਅਨਰੇ ਵੀਰ ਨੇ ਸੋ ਲੰਗਰ ਪਾਣੀ ਦੀ ਵੀ ਜੋ ਇਹਨਾਂ ਦੀ ਮਦਦ ਜਿਹੜੀ ਕੀਤੀ ਜਾਣੀ ਚਾਹੀਦੀ ਆ ਸੋ ਇਹਨਾਂ ਨੂੰ ਜਿਹੜਾ ਕੋਦ ਜਿਹੜੀ ਮਾਲੀ ਜਿਹੜੀਆਂ ਇਹਨਾਂ ਦੀ ਲੋੜ ਦਾ ਸੋ ਸਹਾਤਾ ਨੇ ਉਹ ਇਹਨਾਂ ਇਹਨਾਂ ਦੇ ਵੀਰਾਂ ਲੋ ਜਾਂ ਸਮਾਜਿਕ ਸੰਸਥਾ ਲੋ ਇਹਨਾਂ ਨਾਲ ਪਹੁੰਚ ਜਿਹੜੀ ਆ ਜ਼ਰੂਰ ਕੀਤੀ ਜਾਣੀ ਪਰਿਵਾਰ ਲੋਰਵੰਦ ਸੋ ਜ਼ੀਰੋ ਫੀਲਡ ਦੇ ਆ ਕੇ ਸਚਾਈ ਜ਼ਰੂਰ ਪ੍ਰਵਾਦ ਦੀ ਆ ਕਰੀ ਵੇਖਣ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰੀ ਸਿੰਘ ਖੁਸ਼ੀ